ਬਾਕੀ ਭੇਜੀ। ਉਹ ਹੋ ਸਕਦਾ।
ਆਹ ਜਿਹੜੇ ਕੱਲ੍ਹ ਪਰੌਹਣੇ ਆਏ ਆ, ਸਬਜ਼ੀ ਬਣਾਉਣ ਲਾ ਤੇ ਆਪਾਂ। ਮੈਂ ਜਿਹੜੇ ਕੱਲ੍ਹ ਪਰੌਹਣੇ ਆਏ, ਸਬਜ਼ੀ ਬਣਾਉਣ ਲਾ ਤੇ ਆ।
ਅੱਜ ਅਸੀਂ ਥੋੜ੍ਹੇ ਜਿਹੇ ਸੌਖੇ ਆਂ।
ਪਰੌਹਣਿਆਂ ਨੂੰ ਡਾਹਿਆ ਕੰਮ ਤੇ।
ਤੇ ਦੂਜਾ ਬਾਲੀ ਫਿਰ ਆਪਾਂ
ਆਪਣੀ ਲੋਕਲ ਟੀਮ ਲੱਸੀ ਲਿਆਈ ਬਾਲਟੀ ਭਰ ਕੇ। ਆਪਣੀ ਟੀਮ ਆਵੇ ਕਿ ਬੋਲਾ, ਬੋਲਾ ਸਕੂਲ ਗਿਆ, ਇੱਕ ਸਕੂਲ ਗਿਆ ਈ।
अरे भोला नहीं आया ना।
ਕਿੰਨਾ? ਆਪਾਂ ਆਏ ਆਂ ਡੀਜ਼ਲ ਭਰਾਉਣ ਪੰਪ ਤੋਂ, ਮੈਂ ਤੇ ਬਿੱਟੂ ਭਾ। ਡੀਜ਼ਲ ਭਰਾ ਕੇ ਤੇ ਚੱਲਦੇ ਆਂ ਤੇ ਜਾ ਕੇ ਵੱਢਦੇ ਆਂ। ਏਜੰਟ ਦਾ ਵੱਢਣਾ ਅੱਜ, ਜਿੰਨਾ ਵੀ ਵੱਢਾਂਗੇ 5-7 ਵੀਘੇ ਥਾਂ। ਕੰਮ ਚਾਲੂ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਬਾਕੀ ਕੰਮ ਹੈਗਾ ਏਦਾਂ ਦਾ ਹੀ ਆ, ਹੋਲੀਓਂ ਬਾਅਦ ਚੱਲੂ ਚੰਗਾ। ਆਹ ਮੇਨ ਹਾਈਵੇ ਦੇਵਾਸ ਉਜੈਨ ਉਹ ਵਾਲਾ ਜਿਹੜਾ ਆਉਂਦਾ ਸ਼ਾਹਜਹਾਂਪੁਰ ਵੱਲੋਂ, ਦੇਵਾਸ ਵੱਲ ਤੋਂ ਅਗਾਂਹ ਨੂੰ। ਆਪਾਂ ਨਹਾ ਕੇ ਆ ਗਏ ਆਂ ਤੇ ਬਾਕੀ ਬੰਦੇ ਨਹਾਉਂਦੇ ਆ। ਇੱਧਰ ਨਲਕੇ ਹਾਲੇ ਵੀ ਚੱਲਦੇ ਆ, ਆਹ ਬੰਦ ਆ, ਉਹ ਉੱਧਰ ਇੱਕ ਮੰਦਰ ਲਾਗੋਂ ਚੱਲਦਾ। ਨਲਕੇ ਨੂੰ ਕਹਿੰਦੇ ਆ ਬਰਮਾ। ਤੇ ਇੱਥੇ ਆਪਣੇ ਡੇਰੇ ਆ। ਮਸ਼ੀਨ ਤੁਰ ਪਈ ਆ, ਤੁਰਨ ਲੱਗੇ ਆ, ਤੁਰ ਪਏ ਮਤਲਬ। ਤੇ ਅੱਜ ਆਪਾਂ ਵੱਢਣਾ ਆਪਣੇ ਏਜੰਟ ਦਾ। ਇਹ ਸੰਜੂ ਵੀ ਆ, ਇਹਨਾਂ ਦਾ ਵੱਢਣਾ ਏ। ਹਾਈਵੇ ਲਾਗੇ 2-3 ਵੀਘੇ ਥਾਂ। ਬਸ ਚੱਲਦੇ ਆ ਤੇ ਉੱਧਰ ਨੂੰ ਚੱਲਦੇ ਆ ਤੇ ਵੱਢਦੇ ਆ। ਨਾਲੇ ਦੇਖੋ ਮਾਹੌਲ ਚਾਲ। ਹੁਣ ਧੁੱਪ ਪੈਣ ਲੱਗ ਪਈ ਆ ਤੇ ਹੁਣ ਥੋੜ੍ਹਾ ਕੰਮ ਚੱਲੂਗਾ। ਅੱਗੇ ਤਾਂ ਠੰਡ ਬੜੀ, ਰਾਤ ਨੂੰ ਹਾਲੇ ਵੀ ਠੰਡ ਲੱਗਦੀ ਆ। ਕਰੋ ਸਫਾਈ ਚੈੱਕ ਮਹਾਰਾਜ, ਇੱਕ ਨੰਬਰ ਕੰਮ। ਸੋਨੀ ਫੋਰਮੈਨ।
ਅੱਧਾ ਹੈਗਾ, ਅੱਧਾ। नहीं होगा तो आपका नहीं होगा।
ਆ ਇੱਧਰ ਟਰਾਲੀਆਂ ਬੜੇ ਡਿਜ਼ਾਈਨ ਡਿਜ਼ਾਈਨ ਦੀਆਂ।
दूर गया तो 4-3 लीटर, 4 ਲੀਟਰ।
ਐਕਸਲ
ऐसा है।
ਪਿਛਾਂਹ ਨੂੰ ਪਈ ਕਰਕੇ ਪਾਉਂਦੇ ਰਿਮ।
उससे तो अपन भाड़ा भी ज्यादा ले लेंगे ना।
ਤੇ ਇੱਕ ਚੀਜ਼ ਆ ਬੜੀ ਖਾਸ ਲੱਗੀ ਤੇ ਇਹ ਮੋਰੀਆਂ ਕਰਦੇ ਆ, ਪਾਣੀ ਨਾ ਰੁਕੇ ਇਹਦੇ ਵਿੱਚ। ਰੁਕੂਗਾ ਤੇ ਐਂ ਦੀ ਨਿਕਲ ਕੇ ਬਾਹਰ ਆ ਜਾਊਗਾ। ਚੰਗੀ ਚੀਜ਼ ਹੈ ਇਹ। ਬਾਕੀ ਇਹ ਸਾਰੇ ਪਾਸੇ ਨੂੰ ਖੁੱਲ੍ਹਣ ਵਾਲੀ ਟਰਾਲੀ ਆ, ਇੱਧਰ ਨੂੰ ਵੀ ਖੁੱਲੂਗੀ, ਪਿਛਾਂਹ ਨੂੰ ਵੀ ਖੁੱਲੂਗੀ, ਸਾਰੇ ਪਾਸੇ ਨੂੰ ਖੁੱਲ੍ਹ ਜਾਂਦੀ ਹੈ।
ਪੁਲੀ ਕਰਨ ਦੇ ਆ ਚੇਂਜ। ਕੱਲ੍ਹ ਵੱਢਤਾ ਆਪਾਂ 50 ਵੀਘੇ ਥਾਂ 2 ਦਿਨਾਂ 'ਚ ਓਸੇ ਪੁਲੀ ਤੇ। ਹਾਂਜੀ ਫੋਰਮੈਨ ਜੀ, ਕੀ ਵਿਚਾਰ ਆ?
ਬਹੁਤ ਵਧੀਆ ਵਿਚਾਰ ਤੁਹਾਡੇ। ਉਹ ਵੱਟਾਂ ਵੜੀਆਂ, ਫਿਰ ਉਹ ਮਜ਼ਾ ਨਹੀਂ, ਜ਼ਿਆਦਾ ਔਖਾ ਸੀ ਕੰਮ।
ਠੀਕ ਆ ਜੀ, ਸਹੀ ਆ ਜੀ। ਕਰਤੀ ਆ ਚੇਂਜ। ਹੁਣ ਜਿਉਂ-ਜਿਉਂ ਹੋਲੀ ਨੇੜੇ ਆਈ ਜਾਂਦੀ, ਕੰਮ ਵਧੀ ਜਾਂਦਾ ਵਾ। ਹੋਲੀ ਤੋਂ ਬਾਅਦ ਹੋਰ ਵੱਧ ਜਾਣਾ। ਇਹ ਆਪਣੇ ਹੈਗੇ ਆ।
ਦੱਸੋ ਵਿਚਾਰ ਤੁਸੀਂ ਰੀਪਰ ਬਾਰੇ ਵੀ।
ਇਹ ਭਾਜੀ ਆਪਣੇ ਨਾਲ
ਕਰਾਂਗੇ ਚਾਲੂ
ਪਿਛਲੇ 12-13 ਸਾਲਾਂ ਤੋਂ। ਤੇ ਮਹਾਰਾਜ ਕਰੇ 12-13 ਸਾਲ ਬਾਅਦ ਆਪਾਂ ਫੇਰ ਵੀਡੀਓ ਪਾਈਏ ਤੇ ਏਦਾਂ ਹੀ ਕਹੀਏ, ਇਹ ਭਾਜੀ ਆਪਣੇ ਨਾਲ 24 ਸਾਲਾਂ ਤੋਂ।
ਆਹ ਤੂਤਾਂ ਵਾਲੇ ਪਛਾਣੋ ਬੰਦਾ ਕਿਹੜਾ।
ਤੂਤਾਂ ਵਾਲੇ ਭਾਵੇਂ ਪਛਾਣਨ ਨਾ ਪਛਾਣਨ, ਸਾਡੇ ਡਬਰੇ 'ਚ ਸਾਰੇ ਪਛਾਣਦੇ ਆ।
ਨਹੀਂ, ਇੱਕ ਬੰਦੇ ਨੂੰ ਕਿਤੇ ਪਛਾਣਿਆ ਗਿਆ।
ਓਏ, ਉਹ ਬੰਦਾ ਥੋੜ੍ਹਾ ਸੀ, ਉਹ ਬੰਦਾ ਥੋੜ੍ਹੀ ਸੀ। ਤੂੰ ਵੀ ਉਹ ਪਛਾਣ ਵੀ ਗਿਆ, ਤੂੰ ਲਾਗੋਂ ਕਹਿੰਦਾ ਨਹੀਂ ਇਹ ਚਾਚੇ ਦਾ ਮੁੰਡਾ। ਆਹ ਟਰਾਲੀ ਆਈ ਹੈ ਜੀ ਭਰੀ ਤੂੜੀ ਦੀ, ਤੇ ਤੁਹਾਨੂੰ ਟਰਾਲੀ ਵੀ ਦਿਖਾਵਾਂਗੇ ਸਾਈਡ ਤੋਂ ਵੀ। ਇਹ ਹੈਗਾ 15 ਫੁੱਟ ਦਾ ਟਰਾਲਾ। ਹੁਣੇ ਦਿਖਾਉਂਦੇ ਥੋੜ੍ਹਾ ਨਾ। ਆਪਣੇ ਵਾਲੀਆਂ 11 6 ਦੀਆਂ, 3.5 ਦਾ ਜਾਲ ਆ, ਤੇ ਉਹਨਾਂ ਨੂੰ ਇਹ ਨਿੱਕੀ ਦੱਸਦੇ ਟਰਾਲੀ, ਕਹਿੰਦੇ ਤੁਹਾਡੀਆਂ ਟਰਾਲੀਆਂ ਨਿੱਕੀਆਂ। ਤੇ ਹੁਣੇ ਤੁਹਾਨੂੰ ਇਹਦਾ ਸਾਈਡ ਵਿਊ ਦਿਖਾਉਂਦੇ ਕਿੱਡੀ ਕੁ ਟਰਾਲੀ ਇਹ। ਆਹ 9 ਫੁੱਟ ਦੀ ਡੱਬੀ ਆ, ਤੇ ਇਹਨੂੰ ਥੱਲੋਂ ਧਰ ਕੇ ਉੱਤੋਂ ਤੀਕਰ ਇੱਕੋ ਜਾਲ ਲਾਇਆ, ਤੇ ਐਂ ਲੱਗਦਾ ਕਿ ਬਹੁਤ ਵੱਡੀ ਟਰਾਲੀ ਆ। ਤੇ ਆਪਣੀ ਆ 11 6 ਦੀ ਤੇ 3.5 ਫੁੱਟ ਜਾਲ, ਉਹਨੂੰ ਛੋਟੀ ਦੱਸਦੇ ਆ। ਤੇ ਉਹ ਡੱਬੀ ਜਿਹੀ ਨੂੰ ਦੱਸਦੇ ਕਿ ਬਹੁਤ ਤਗੜੀ ਟਰਾਲੀ ਆ।
10 ਪੰਡਾਂ ਤੂੜੀ ਨਿਕਲੀ।
ਤੇ ਆਹ ਤੂੜੀ ਨਿਕਲੀ ਜੇ ਇੱਥੋਂ।
ਹੈਂ? 10 ਵੀ ਨਹੀਂ ਹੋਣੀ।
ਥੋੜ੍ਹਾ ਸਵਾਇਆ ਗਾ। ਨਹੀਂ ਸਵਾਇਆ, ਉਹ ਹੋ ਮਾਰਨਾ ਪਤਾ ਕਿਸੇ ਨੂੰ।
MP ਚ ਆਨੰਦ ਲੁੱਟਦੇ ਚੋਬਰ।
ਫੜੋ, ਫੜੋ। ਫੜੋ ਉਸਤਾਦ ਜੀ ਮਾਲ।
कितने के दिन चलेगा?
ये महीना 2 महीना चलेगा।
बाबा जी का।
बाबा जी नहीं खाते।
ये
ਮੁੱਠ ਮੀਟ ਲਾ, ਮੁੱਠ ਮੀਟ ਲਾ, ਦਿਸੂਗਾ ਮੁੰਡੇ।
नहीं, नहीं, ਖਸਖਾਸ, ਖਸਖਾਸ ਆ ਰਹੇ।
ਖਸਖਾਸ ਚੱਲੂਗੀ, ਖਸਖਾਸ।
ਓਰੀਜਨਲ ਮਾਲ, ਓਰੀਜਨਲ, ਓਰੀਜਨਲ ਮਾਲ ਆ ਇਹ। ਹੁਣ ਇਹ ਦੱਸਣਾ ਨਹੀਂ ਇਹ ਕੀ ਆ। ਨਾ ਕਰੋ ਭਾਜੀ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ। ਕਿੱਟਾਂ ਕੁੱਟਾਂ ਚੁੱਕੀ ਫਿਰਦੇ ਆ ਚੋਬਰ ਹੋਣੀ। ਵੀਰ ਜੀ, ਨਾ ਕਰੋ ਇੰਜ।
ਨਹੀਂ ਯਾਰ, ਗੁਰੂ ਨਾ
<laughs> ਨਹੀਂ ਯਾਰ, ਕਿੱਡਾ ਵਧੀਆ ਮਾਹੌਲ ਚਾਲ ਆ, ਵੇਖ ਕਿੱਡਾ ਵਧੀਆ ਮੌਸਮ ਵੇਖ।
ਫੜ ਯਾਰ ਗਾ ਮਿੰਟ ਮਾਰ।
ਨਹੀਂ ਯਾਰ, ਫਿਰ ਉਹ ਗੱਲ।
ਓਕੇ ਬਾਏ ਵੀਰ।
ਉਹ ਨਹੀਂ ਯਾਰ, ਇਦਾਂ ਥੋੜੀ ਹੁੰਦਾ ਯਾਰ, ਫਿਰ ਗੱਲ ਕੀਤੀ ਆਪਾਂ ਪੂਰੀ, ਫਿਰ ਉਹ ਗੱਲ।
ਗੱਲ ਦਾ ਮਤਲਬ ਇਹ ਥੋੜੀ ਯਾਰ, ਤੂੰ ਗਵਾਲੀਅਰ ਦੀ ਗੱਲ ਕੀਤੀ ਸੀ।
ਤੇ ਗਵਾਲੀਅਰ MP ਦੀ ਗੱਲ ਹੋਈ ਆ, MP ਆ ਸਾਰਾ, ਹਾਲੇ ਕੀ ਆ?
ਨਹੀਂ ਵੀਰ, ਨਹੀਂ।
ਗੁਜਰਾਤ ਦੇ ਨਾਲ ਜੁੜੇ।
ਉਹ ਵੀਰ, ਹੁਣ ਮੇਰੀ ਗੱਲ ਸੁਣ, ਪੰਜਾਬ ਸਾਰਾ ਹੈਗਾ 200 ਕਿਲੋਮੀਟਰ, ਹੁਣ MP 1000 ਕਿਲੋਮੀਟਰ ਲੰਬਾ ਹੋਣਾ, ਅਸੀਂ ਦੱਸ ਕੀ ਕਰੀਏ? ਨਹੀਂ, ਕੰਮ ਚੱਲ ਪੈਣਾ ਬਾਈ, ਚੱਲ ਪੈਣਾ ਕੰਮ।
ਲਿਆਓ ਪੁੱਟ ਕੇ ਤੇ ਹੌਲਾਂ ਭੁੰਨੀਏ।
ਮਹੀਨਾ ਹੋ ਗਿਆ ਤੁਹਾਨੂੰ ਇੱਥੇ ਸੱਦ ਕੇ ਬੈਠੇ 12 ਤਰੀਕ ਦੇ। बस कल को छोड़ देंगे ये काम।
ਕਿਹੜਾ ਵਾਲਾ?
ये वाला।
ਠੀਕ ਹੈ।
कल को बाबा जी ਵੇਲਣਾ ਘੁਮਾਏਂਗੇ। ਬਾਬਾ। ਛਕ ਲਾ ਤੂੰ ਫੁਲਕਾ ਯਾਰ।
ਛਕਦੇ ਆ। ਅੱਜ ਆਖਰੀ ਦਿਨ ਹੈ ਰਾਮਲੀਲਾ ਦਾ। ਆਪਾਂ ਵੀ ਆਏ ਰਾਮਲੀਲਾ ਵੇਖਣ। ਅਗਰ ਤੇ ਸਨੀ ਦਿਓਲ ਚੱਲਣ ਟੱਕਰਿਆ ਹੋਵੇ। ਤੇਰੀ ਵੀ ਲੱਗੀ ਜਾਪਦਾ। ਉਧਰ ਤਾਂ ਪੂਰਾ ਮਾਹੌਲ ਬਣਿਆ, ਗਹਿਮੋ ਗਹਿਮ।
ये देशभक्ति गीत देखा, इसी देशभक्ति गीत पर ये राशि हमें इनाम पर भेंट की जाती है मंडल की ओर से। बार बार धन्यवाद।
ਪੂਰਾ ਮਾਹੌਲ ਚਾਲ ਆ, ਸੈੱਟ ਕੰਮ। ਅੱਜ ਆਖਰੀ ਦਿਨ ਆ ਤੇ ਭੀੜ ਪੂਰੀ ਆ। ਪੂਰੇ ਉਹ ਉੱਪਰ ਤੱਕ ਬੈਠੇ ਬੰਦੇ।
हमारे साथी कलाकार लेके आ रहे हैं।
ਪੂਰਾ ਮਾਹੌਲ ਚਾਲ ਆ। ਇਹਦੀ क्या नाम क्या है तुम्हारा?
प्रकाश।
प्रकाश।
नवीन परमार। अन्ना।
ਹਨੂਮਾਨ ਜੀ ਆ ਗਏ ਆ। जयकारा लगाओ जोर से बजरंगबली के नाम को। ताली नहीं बजाओ रे।